ਲੱਖ ਲੱਖ ਮੁਬਾਰਕਾਂ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ। ਤੇ ਉਸ ਤੋਂ ਬਾਅਦ ਮੇਰੇ ਛੋਟੇ ਵੀਰ ਬਾਈ ਰੋਮੀ ਗਿੱਲ ਜੀ ਦਾ ਲਿਖਿਆ ਹੋਇਆ ਗੀਤ, ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ, ਕਿਉਂਕਿ ਭੈਣ ਭਰਾ ਦੀ ਸਭ ਕੁਝ ਹੁੰਦੀ ਆ, ਵੀਰ ਭਰਾ ਦਾ ਭੈਣ ਦਾ ਸਹਾਰਾ ਹੁੰਦਾ। ਬਾਈ ਜੀ ਦਾ ਲਿਖਿਆ ਹੋਇਆ ਗੀਤ ਆ ਰੋਮੀ ਗਿੱਲ ਜੀ ਦਾ, ਕਿਉਂਕਿ ਜਲੰਧਰ ਦੂਰਦਰਸ਼ਨ ਤੇ ਕਾਫੀ ਮੇਰਾ ਗੀਤ ਵਿਕਿਆ ਸੀ ਇਹ। ਅੱਜ ਤੋਂ ਕਾਫੀ ਪੁਰਾਣੀ ਗੱਲ ਆ, ਜਾਣੀ ਕਿ 2008 ਦੀ ਗੱਲ ਹੈ ਇਹ। ਤੋ ਪੇਸ਼ ਕਰਨ ਲੱਗਾ ਜਿੰਨਾ ਕਿ ਮੈਂ ਯਾਦ ਆ ਮੈਨੂੰ, ਫਿਲਹਾਲ ਮੈਂ ਭੁੱਲ ਚੁੱਕਿਆ ਸੀ ਥੋੜਾ ਥੋੜਾ। ਉਹ ਇੱਕੋ ਘਰ ਵਿੱਚ ਹੁੰਦੀ ਯਾਰੋ ਚੌਧਰ ਸਹਾਰਿਆਂ ਦੀ, ਇੱਕੋ ਘਰ ਵਿੱਚ ਹੁੰਦੀ ਯਾਰੋ ਚੌਧਰ ਸਹਾਰਿਆਂ ਦੀ, ਜੇ ਭੈਣ ਵੰਡੀਆਂ ਚੱਲਦੀ ਐ ਫਿਰ ਗੱਲ ਖਿਲਾਰਿਆਂ ਦੀ, ਜੇ ਭੈਣ ਵੰਡੀਆਂ ਚੱਲਦੀ ਐ
ਫਿਰ ਗੱਲ ਖਿਲਾਰਿਆਂ ਦੀ।
ਉਹ ਕੋਈ ਕੋਈ ਰਾਖਾ ਬਣਦਾ ਮਿੱਤਰੋ ਸੁੱਖੀਆਂ ਸਾਵਾਂ ਦਾ, ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ। ਉਹ ਪਿਸਟਲ
ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ। ਉਹ ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ।
ਉਹ ਭੈਣਾਂ ਬਾਝੋਂ ਗੁੱਟ ਦੇ ਉੱਤੇ ਰੱਖੜੀ ਬੱਝੇ ਨਾ, ਉਹ ਭੈਣਾਂ ਬਾਝੋਂ ਗੁੱਟ ਦੇ ਉੱਤੇ ਰੱਖੜੀ ਬੱਝੇ ਨਾ, ਉਹ ਵੀਰਾਂ ਬਾਝੋਂ ਭੈਣ ਨੂੰ ਦੁਨੀਆ ਚੰਗੀ ਲੱਗੇ ਨਾ, ਉਹ ਭੈਣਾਂ ਬਾਝੋਂ ਵੀਰ ਨੂੰ ਦੁਨੀਆ
ਚੰਗੀ ਲੱਗੇ ਨਾ।
ਉਹ ਸਭ ਤੋਂ ਪਿਆਰਾ ਰਿਸ਼ਤਾ ਹੁੰਦਾ ਪੁੱਤ ਤੇ ਮਾਵਾਂ ਦਾ, ਉਹ ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ। ਉਹ
ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ।
ਪੰਜ ਵੀਰ ਹਾਂ ਰੋਮੀ ਗਿੱਲ ਕੰਮਿਆਣਾ ਕਹਿੰਦਾ ਏ, ਉਹ ਪੰਜ ਵੀਰ ਹਾਂ ਰੋਮੀ ਗਿੱਲ ਕੰਮਿਆਣਾ ਕਹਿੰਦਾ ਏ, ਪੰਜ ਵੀਰ ਹਾਂ ਰੋਮੀ ਗਿੱਲ ਕੰਮਿਆਣਾ
ਕਹਿੰਦਾ ਏ।
ਉਹ ਪੰਜ ਵੀਰ ਹਾਂ ਰੋਮੀ ਗਿੱਲ ਕੰਮਿਆਣਾ ਕਹਿੰਦਾ ਏ। ਉਹ ਮੇਜਰ ਵਰਗੇ ਨਾਲ ਯਾਰ ਦੇ ਜਾਣਾ ਪੈਂਦਾ ਏ, ਉਹ ਮੇਜਰ ਵਰਗੇ ਨਾਲ
ਯਾਰ ਦੇ ਜਾਣਾ ਪੈਂਦਾ ਏ।
ਉਹ ਜਿੰਮ ਬਥੇਰੀ ਲਾਉਂਦੇ, ਜਿੰਮ ਬਥੇਰੀ ਲਾਉਂਦੇ, ਜ਼ੋਰ ਦਿਖਾਉਂਦੇ ਬਾਹਾਂ ਦਾ, ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ। ਉਹ ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ। ਉਹ ਪਿਸਟਲ ਵਰਗਾ ਹੁੰਦਾ ਆਸਰਾ ਸਕੇ ਭਰਾਵਾਂ ਦਾ।